ਸਤਿ ਸ਼੍ਰੀ ਅਕਾਲ। ਏਡੀਸੀ ਸਾਹਿਬ।
ਹਾਂਜੀ, ਹਾਂਜੀ,
ਏਡੀਸੀ ਸਾਹਿਬ। ਹਾਂ, ਦਿਓ ਜੀ ਆਪਣਾ ਜਰਾ। ਹਾਂ, ਏਡੀਸੀ ਸਾਹਿਬ, ਇੱਕ ਮਿੰਟ ਪਲੀਜ਼, ਜ਼ਰਾ ਗੱਲ ਕਰ ਲੈਣ ਦੀਏ ਪਲੀਜ਼। ਚੁੱਪ ਰਹੋ ਜੀ ਪਲੀਜ਼।
ਗੱਲ ਕਰਨ ਦਿਓ ਜੀ ਭਾਈ, ਸ਼ਾਂਤੀ।
ਇੱਕ ਮਿੰਟ। ਸਰ, ਇਹ ਅਸੀਂ ਕੁੰਬੜਾ ਕਾਂਡ ਹੋਇਆ ਸੀ ਮੋਹਾਲੀ 'ਚ, ਉਦੋਂ ਵੀ ਇੱਕ ਡੋਮੀਸਾਈਲ ਦਾ ਕਾਨੂੰਨ ਬਣ ਸਕੇ, ਉਦੋਂ ਅਸੀਂ ਚੀਫ ਮਿਨਿਸਟਰ ਸਾਹਿਬ ਨੂੰ ਤੇ ਚੀਫ ਸੈਕਟਰੀ ਜੀ ਨੂੰ ਵੀ ਇਹ ਚੀਜ਼ਾਂ ਭੇਜੀਆਂ ਸੀ। ਹੁਣ ਦੁਬਾਰਾ ਫਿਰ ਹੈਪਨ ਹੋਇਆ ਔਰ ਉੱਥੇ ਅਸੀਂ ਖੜ੍ਹ ਕੇ ਇੱਕ ਗੱਲ ਕਹੀ ਸੀ, ਜਿੱਥੇ ਪੁਲਿਸ ਵੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੀ ਸੀ, ਕਿ ਜਿੰਨਾ ਚਿਰ ਡੋਮੀਸਾਈਲ ਦਾ ਕਾਨੂੰਨ ਨਹੀਂ ਬਣਦਾ, ਓਨਾ ਚਿਰ ਜੋ ਵੀ ਬੰਦਾ ਬਾਹਰੋਂ ਆ ਰਿਹਾ ਹੈ, ਇੱਕ ਮਿੰਟ ਪਲੀਜ਼ ਸਰ, ਓਨਾ ਚਿਰ ਜੋ ਵੀ ਬੰਦਾ ਬਾਹਰੋਂ ਆ ਰਿਹਾ ਹੈ, ਉਹਦੀ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਹੋਵੇ। ਐਂਡ ਮੋਹਾਲੀ 'ਚ ਖੜ੍ਹ ਕੇ ਪੁਲਿਸ ਦੇ ਬੰਦਿਆਂ ਨੇ, ਜੋ ਰਿਪਰੈਜ਼ੈਂਟੇਟਿਵ ਸੀ ਡੀਜੀਪੀ ਸਾਹਿਬ ਦੇ, ਮੁੱਖ ਮੰਤਰੀ ਦੇ, same thing with civil department, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਇੱਕ ਮਹੀਨੇ 'ਚ ਅਸੀਂ ਤੁਹਾਨੂੰ ਇਹਦਾ ਪਬਲਿਕ ਨੋਟਿਸ ਰਾਹੀਂ ਜਾਂ ਅਸੀਂ ਤੁਹਾਨੂੰ ਮੀਡੀਆ ਰਾਹੀਂ ਜਵਾਬ ਦੇਵਾਂਗੇ। ਪਰ ਬਲੀਵ ਮੀ, ਇੱਕ ਮਹੀਨਾ ਛੱਡੋ, 10 ਮਹੀਨੇ ਲੰਘ ਗਏ। ਔਰ ਉਦੋਂ ਉੱਥੇ ਦੋ ਬੱਚਿਆਂ ਦੀ, ਇੱਕ ਬੱਚੇ ਦੀ ਹਸਪੀਟਲ ਲਾਸ਼ ਪਈ ਸੀ ਤੇ ਇੱਕ ਦੀ ਉਦੋਂ ਸੜਕ ਤੇ ਪਈ ਸੀ। ਬਟ ਉਦੋਂ ਮੌਕੇ ਤੇ ਉਹ ਗੱਲ ਟਾਲ ਦਿੱਤੀ ਗਈ। ਅੱਜ ਫੇਰ ਉਹ ਹੈਪਨ ਹੋ ਗਿਆ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦਾ ਹਾਂ, ਤੁਸੀਂ ਪੁਲਿਸ ਤੋਂ। ਉਹ ਬੰਦਾ ਜਿਹੜਾ ਫੜਿਆ ਗਿਆ ਹੈ, ਜਿਹਨੇ ਉਹ ਵਾਰਦਾਤ ਕੀਤੀ ਹੈ ਨਿਰਦਈ ਪੁਣੇ ਨਾਲ, ਉਹ ਬੰਦਾ ਸਰ ਜਦੋਂ ਪਿੱਛੇ ਉਹਦਾ ਟਰੈਕ ਰਿਕਾਰਡ ਆ, ਉਹ 7 ਸਾਲ ਦੀ ਸਜ਼ਾ ਭੁਗਤ ਕੇ ਆਇਆ, ਰੇਪ ਕਰ ਚੁੱਕਿਆ ਹੈ। ਜੇ ਆਪਾਂ ਉਹਦੀ ਵੈਰੀਫਿਕੇਸ਼ਨ ਕੀਤੀ ਹੁੰਦੀ ਓਰੀਜਨਲ ਡਾਕੂਮੈਂਟਸ ਦੀ, ਤਾਂ ਉੱਥੋਂ ਦੀ ਪੁਲਿਸ ਨੇ ਤੁਹਾਨੂੰ ਦੱਸਣਾ ਸੀ। ਇੱਥੇ ਉਹਨੂੰ ਤਾੜਨਾ ਕੀਤੀ ਜਾਂਦੀ ਤਾਂ ਉਸ ਬੰਦੇ ਦੇ ਦਿਮਾਗ 'ਚ ਇੱਕ ਡਰ ਰਹਿਣਾ ਸੀ ਤੇ ਥੋੜ੍ਹਾ ਜਿਹਾ ਸਾਡੇ ਸਮਾਜ ਨੂੰ ਵੀ ਪਤਾ ਲੱਗਣਾ ਸੀ ਕਿ ਗਲਤ ਆ ਬੰਦਾ। ਇਹ ਚੀਜ਼ ਸਾਡੀ ਸਾਰਿਆਂ ਦੀ, ਅਸੀਂ ਲਾਫੁਲ ਸ਼ਹਿਰੀਆਂ ਵਾਂਗੂ ਤੁਹਾਡੇ ਕੋਲੇ ਆਏ ਹਾਂ, ਗੁਰਦੁਆਰਾ ਸਾਹਿਬ 'ਚ ਅਸੀਂ ਮੀਟਿੰਗ ਕੀਤੀ ਹੈ। ਅਸੀਂ ਉਸੇ ਵੇ ਨਾਲ ਸਰਕਾਰ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਪਲੀਜ਼ ਜੋ ਕਾਨੂੰਨ ਬਾਕੀ ਅੱਧੇ ਦੇਸ਼ 'ਚ ਜ਼ਿਆਦਾ, ਸਾਡੇ ਹਿਮਾਚਲ 'ਚ ਹੈ ਬੋਨਾਫਾਈਡ ਦਾ, ਤਾਂ ਸਾਡੇ ਵੀ ਡੋਮੀਸਾਈਲ ਦਾ ਹੋ ਜੇ। ਪਰ ਜਦੋਂ ਤੱਕ ਇਹ ਕਾਨੂੰਨ ਅਸੈਂਬਲੀ ਬਣਾਊ, ਪਰ ਉਦੋਂ ਤੱਕ ਸਰ ਤੁਸੀਂ ਤੇ ਤੁਸੀਂ ਇਹਨਾਂ ਦੀ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਤਾਂ ਕਰ ਸਕਦੇ ਹੋ। ਇਹ ਬੇਨਤੀ ਤੁਸੀਂ ਮੰਨ ਲਓਗੇ? ਅੱਜ ਸਾਰੇ ਸ਼ਹਿਰੀ ਆਏ ਨੇ, ਇਹਦਾ ਯਕੀਨ ਅਸੀਂ ਕਰੀਏ ਤੁਹਾਡੇ ਤੋਂ, ਸਾਨੂੰ ਭਰੋਸਾ ਚਾਹੀਦਾ। ਉਹ ਤੁਸੀਂ ਦੱਸ ਦਿਓ ਉਹਦੇ ਬਾਰੇ ਸਾਨੂੰ।
ਕਰਾ ਲੈਂਦੇ ਅਸੀਂ ਵੈਰੀਫਾਈ।
ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਸਰ ਪੁਲਿਸ ਨੇ ਕਰਨੀ ਹੁੰਦੀ ਹੈ।
ਕਰਾ ਲੈਂਦੇ ਹਾਂ।
ਜਿੰਨੇ ਵੀ ਬਾਹਰਲੇ ਲੋਕ ਨੇ, ਬਿਲਕੁਲ। ਉਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ, ਜਦ ਤੱਕ ਇਹ ਡੋਮੀਸਾਈਲ ਦਾ ਕਾਨੂੰਨ ਨਹੀਂ ਬਣਦਾ। ਦੂਜਾ ਸਰ ਸਾਡੀ, ਇੱਕ ਸੈਕਿੰਡ, ਇੱਕ ਸੈਕਿੰਡ ਪਲੀਜ਼, ਬੋਲੋ ਨਾ ਵਿੱਚ। ਇੱਕ ਸਾਡੀ ਹੋਰ ਬੇਨਤੀ ਹੈ ਕਿ ਆ ਜਿਹੜਾ ਅਸੀਂ ਕਾਨੂੰਨ ਦੇ ਰਹੇ ਹਾਂ, ਡੈਫੀਨਿਟਲੀ ਤੁਸੀਂ ਚੀਫ ਸੈਕਟਰੀ ਸਾਹਿਬ, ਡੀਸੀ ਸਾਹਿਬ, ਡੀਸੀ ਸਾਹਿਬ ਅੱਗੇ ਚੀਫ ਸੈਕਟਰੀ ਸਾਹਿਬ ਨੂੰ ਭੇਜਣਗੇ, ਇੱਕ ਬੇਨਤੀ ਕਰਿਓ ਜੀ ਕਿ ਪੰਜਾਬ ਦੀ ਇਹ ਨੀਡ ਹੈ।
ਬਹੁਤ ਵੱਡੀ ਜ਼ਰੂਰਤ ਹੈ। ਅਸੀਂ ਬਾਹਰਲਿਆਂ ਨੂੰ ਇਹ ਨਹੀਂ ਕਹਿ ਰਹੇ ਕਿ ਭਜਾ ਦਿਓ ਔਰ ਨਾ ਹੀ ਅਸੀਂ ਕਿਸੇ ਨੂੰ ਕੁੱਟਮਾਰ ਕਰ ਰਹੇ ਹਾਂ, ਲੇਕਿਨ ਅਸੀਂ ਇਹ ਤਾਂ ਕਹਿ ਰਹੇ ਹਾਂ ਕਿ ਪੰਜਾਬ ਨੂੰ ਇਹ ਜ਼ਰੂਰੀ ਚਾਹੀਦਾ, ਜਿਵੇਂ ਦੇਸ਼ ਦੇ ਬਾਕੀ ਹਿੱਸਿਆਂ ਨੂੰ ਚਾਹੀਦਾ। ਇਹ ਡੋਮੀਸਾਈਲ ਦਾ ਕਾਨੂੰਨ ਇਹ ਕਿਸੇ ਦੇ ਵਿਰੁੱਧ ਨਹੀਂ ਸਰ। ਜਿੰਨਾ ਅਸੀਂ ਆ ਲਿਖ ਕੇ ਦੇ ਰਹੇ ਹਾਂ ਤੁਹਾਨੂੰ, ਇਹ ਸਾਰੀਆਂ ਸਟੇਟਾਂ 'ਚ ਜਾਂ ਤਾਂ ਪ੍ਰੈਕਟਿਸ 'ਚ ਹੈ ਔਰ ਕਨਸਟੀਟਿਊਸ਼ਨਲ ਫਰੇਮਵਰਕ 'ਚ ਹੈ, ਸੰਵਿਧਾਨਿਕ ਦਾਇਰੇ 'ਚ ਹੈ। ਤਾਂ ਫਿਰ ਸਰ ਉਹਨਾਂ ਨੂੰ ਕਿਹੋ ਜੇ ਕਿ ਇਹ ਸਾਰੇ ਪੰਜਾਬ ਵਾਲੇ ਖੜੇ ਨੇ, ਇਹ ਉਹਨਾਂ ਦੀ ਡਿਮਾਂਡ ਹੈ ਕਿ ਪਲੀਜ਼ ਇਹਨੂੰ ਬਣਾਓ। ਆ ਅਸੀਂ ਤੁਹਾਨੂੰ ਦੇਣ ਲੱਗੇ ਹਾਂ। ਆਓ ਜੀ, ਆ ਹਰਵੀਰ ਦੇ ਫਾਦਰ ਨੇ। ਅੱਛਾ, ਇੱਕ ਗੱਲ ਇਹਨਾਂ ਦੇ ਪੁਆਇੰਟ ਆਫ View ਤੋਂ, ਇੱਕ ਗੱਲ ਇਹਨਾਂ ਦੇ ਪੁਆਇੰਟ ਆਫ View ਤੋਂ, ਇੱਕ ਸੈਕਿੰਡ, ਇਹਨਾਂ ਦੇ ਪੁਆਇੰਟ ਆਫ View ਤੋਂ ਕੀ ਉਸ ਬੱਚੇ ਦਾ, ਜੋ ਬੰਦੇ ਦਾ ਟ੍ਰਾਇਲ ਚੱਲੂਗਾ, ਉਹਨੂੰ ਫਾਸਟ ਟਰੈਕ 'ਚ ਲੈ ਸਕਦੇ ਹੋ? ਪਲੀਜ਼ ਕਰੋ। ਉਸ ਦਰਿੰਦੇ ਨੂੰ ਜਿੰਨੀ ਜਲਦੀ ਸਜ਼ਾ ਮਿਲੂਗੀ, ਉਹ ਮਿਲਣੀ ਚਾਹੀਦੀ ਹੈ। ਔਰ ਇੱਕ ਹੋਰ ਬੇਨਤੀ, ਜਿਹੜੀ ਚੀਜ਼ ਵੈਸੇ ਇਹਨਾਂ ਨੂੰ ਸਹਾਇਤਾ ਮਿਲ ਰਹੀ, ਮਿਲ ਰਹੀ ਹੈ, ਪਰ ਅਸੀਂ ਸਾਰੇ ਜਣੇ ਡਿਮਾਂਡ ਕਰਦੇ ਹਾਂ ਕਿ ਮੁੱਖ ਮੰਤਰੀ ਰਿਲੀਫ ਫੰਡ ਚੋਂ, ਐਡਾ ਵੱਡਾ ਝਟਕਾ ਲੱਗਿਆ ਕਿ ਕੰਮ ਕਰ ਪਾਉਣਗੇ ਜਲਦੀ, ਇਹਨਾਂ ਨੂੰ ਘੱਟੋ ਘੱਟ 25 ਤੋਂ 50 ਲੱਖ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਚੋਂ ਦਿੱਤਾ ਜਾਵੇ। ਇਹ ਇੱਕ ਸਾਡੀ ਮੰਗ ਹੈ। ਯਾਰ ਤੁਸੀਂ ਅਸੀਂ ਸਾਰੇ ਜਣੇ
ਸਰ, ਅਸੀਂ ਪੂਰੇ ਪੰਜਾਬ ਤੋਂ ਆਏ ਹਾਂ, ਮੈਂ ਹਿੰਦੂ ਕਮਿਊਨਿਟੀ ਤੋਂ। ਸਰ, ਤੁਸੀਂ ਦੇਖੋ, ਰਿਸਪੈਕਟਡ ਹੈ ਸਰ, ਪਿੱਛੇ ਹੋ ਸਾਹਿਬ ਹੈ, ਤੁਸੀਂ ਅਫਸਰ ਸਾਹਿਬਾਨ।
ਹਾਲੇ ਗੱਲ ਚੱਲ ਰਹੀ।
ਹੁਣ ਆਪਾਂ ਜੇ ਫੋਟੋ ਖਿੱਚਣੀ ਕੁਆਂਟੀਟੀ ਅੰਦਰ ਜਾਂਦੇ ਤਾਂ ਇਹਦੇ 'ਚ ਹੋ ਸਕਦਾ ਤਾਂ ਕੁਝ ਦੋ ਚਾਰ ਬੰਦੇ ਗਲਤ ਚੱਲੇ। ਨਹੀਂ, ਵੈਸੇ ਹੁੰਦਾ ਕਿ ਤਾਂ ਹੀ ਕਹਿੰਦੇ 15 ਬੰਦੇ ਆ ਜਾਓ। ਬਸ ਆਹੀ ਡਿਮਾਂਡ ਹੈ ਕਿ ਜੋ ਵੀ ਬੰਦਾ ਆਵੇ ਨਾ ਪੰਜਾਬ 'ਚ, ਉਹ ਆਇਡੈਂਟੀਫਾਈ ਹੋ ਕੇ ਆਵੇ। ਆਹ ਸ਼ਾਰਟ 'ਚ ਮੈਂ ਤੁਹਾਨੂੰ ਭਾਜੀ ਦੀ
ਕਈ ਵਾਰੀ ਕੀ ਹੁੰਦਾ ਨਾ, ਅਸੀਂ ਤਾਂ ਕਾਨੂੰਨ ਹੈ, ਅਸੀਂ ਤਾਂ ਅੰਦੋਲਨ ਐ ਚਲਾ ਰਹੇ ਹਾਂ, ਕੁਝ ਗਲਤ ਬੰਦੇ ਗਲਤ ਤਰ੍ਹਾਂ ਨਾਲ ਕੋਈ ਹਰਕਤਾਂ ਕਰਕੇ ਕਹਿ ਦੇਣ ਕਿ ਇਹ ਅੰਦੋਲਨ ਤਾਂ ਗਲਤ ਹੈ। ਸੋ ਪਲੀਜ਼ ਇਹਨੂੰ ਜਲਦੀ ਕਰੋ।
ਮੁੱਖ ਮੰਤਰੀ ਯੂਪੀ ਦੇ ਯੋਗੀ ਨੇ ਉੱਥੋਂ ਭਜਾ ਤੇ ਕ੍ਰਿਮੀਨਲ, ਜਾਂ ਮਾਰ ਦੂੰਗਾ ਜਾਂ ਭਾਜੋ, ਸਾਰੇ ਇੱਥੇ ਆ ਗਏ।
ਸਾਨੂੰ ਥੋੜਾ ਸੇਵ
ਇਹ ਗੱਲ ਕਹਿੰਦੇ ਉਹਨਾਂ ਕ੍ਰਿਮੀਨਲ ਬੰਦਿਆਂ ਦੀ ਕੋਈ ਇਨਕੁਆਇਰੀ
20 ਤੋਂ 22 ਬੰਦੇ ਜਿੱਦਣ ਛਾਪੇਮਾਰੀ ਹੋਈ ਆ ਬੱਚੇ ਦੇ ਕਤਲ ਤੋਂ ਬਾਅਦ, 20 ਤੋਂ 22 ਬੰਦੇ ਯੂਪੀ ਦੀਆਂ ਅਦਾਲਤਾਂ ਦੇ ਭਗੌੜੇ ਪਾਏ ਗਏ ਆ, ਉਹ ਕਿੱਥੇ ਨੇ? ਤੁਹਾਡੀ ਪੁਲਿਸ ਪ੍ਰਸ਼ਾਸਨ, ਇੱਕ ਮਿੰਟ ਸਰ, ਪਲੀਜ਼, ਪਲੀਜ਼ sir, ਇੱਕ ਮਿੰਟ। ਤੁਹਾਡੇ ਹੀ ਪੁਲਿਸ ਪ੍ਰਸ਼ਾਸਨ ਨੇ ਉਹ ਪਾਏ ਆ। ਤੁਸੀਂ ਛਾਪੇਮਾਰੀ ਕੀਤੀ, ਤੁਹਾਡੇ ਉਹ ਬਿਲਕੁਲ ਨਿਗਾਹ ਦੇ ਵਿੱਚ ਆਇਆ ਵੀ ਉਹ 20 22 ਬੰਦੇ ਉਹ ਕਿੱਥੇ ਨੇ? ਉਹ ਪੰਜਾਬ ਦੇ ਕਿਹੜੇ ਕਿਹੜੇ ਕੋਨੇ 'ਚ ਲੁਕੇ ਆ? ਉਹ ਕ੍ਰਾਈਮ ਕਰਨਗੇ, ਕੌਣ ਜ਼ਿੰਮੇਵਾਰ ਆ? ਜਿਹੜੀ ਗੱਲ ਇਹਨਾਂ ਨੇ ਪਹਿਲੇ ਕੀਤੀ ਆ ਵੀ ਜੇ ਉਹ ਜਿਹੜੀ ਗੱਲ ਇਹਨਾਂ ਨੇ ਕੀਤੀ ਆ।
ਉਹ ਜਿੰਨੀ ਜਗ੍ਹਾ ਜਲਦੀ ਹੋ ਸਕਦਾ।
ਪਤਾ ਕੀ ਆ?
ਸਰ, ਨਾਲ ਹੋ ਜੀ, ਥੋੜਾ ਥੋੜਾ ਪਿੱਛੇ ਨੂੰ।
ਸਾਨੂੰ ਭਰੋਸਾ
ਪਿੱਛੇ ਆ ਜਾਓ ਭਾਈ, ਪਿੱਛੇ ਆ ਜਾਓ।
ਭਾਜੀ, ਭਾਜੀ, ਪਿੱਛੇ ਯਾਰ, ਪਿੱਛੇ ਹੋ ਜਾਓ।
ਪਿੱਛੇ ਹੋ ਜਾਓ ਯਾਰ, ਪਿੱਛੇ ਕਰ ਲਓ
ਭਾਈ, ਘੇਰਾ ਖੋਲ ਯਾਰ, ਪਿੱਛੇ ਨੂੰ ਆ ਜਾਓ। ਆਰਾਮ ਨਾਲ, ਆਰਾਮ, ਬਾਹਲਾ ਨਾ ਕਰੋ, ਧੱਕਾ ਮੁੱਕੀ ਨਾ ਕਰੋ। ਹੁਣ ਸਾਨੂੰ ਏਡੀਸੀ ਸਾਹਿਬ ਨੇ, ਆਮ ਸੌਰੀ ਸਰ, ਡੀਐਸਪੀ ਸਾਹਿਬ ਨੇ ਤੇ ਏਡੀਸੀ ਸਾਹਿਬ ਨੇ ਇੱਕ ਭਰੋਸਾ ਦਿੱਤਾ ਹੈ ਕਿ ਓਰੀਜਨਲ ਡਾਕੂਮੈਂਟਸ ਦੀ, ਜਿੰਨਾ ਚਿਰ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਦਾ ਅਸੈਂਬਲੀ ਵੱਲੋਂ, ਓਨਾ ਚਿਰ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋਊਗੀ। ਜੋ ਵੀ ਪੰਜਾਬ, ਪਲੀਜ਼ ਇਹ ਮੈਸੇਜ ਦੂਜੇ ਜ਼ਿਲ੍ਹਿਆਂ 'ਚ ਵੀ ਪਹੁੰਚਾਇਓ ਪਲੀਜ਼ ਜ਼ਰਾ, ਕਿਉਂਕਿ ਨਹੀਂ ਤਾਂ ਇਹ ਕੁੰਭੜਾਂ ਤੋਂ ਬਾਅਦ ਇਹ ਹੈਪਨ ਹੋ ਗਿਆ, ਹੁਣ ਅੱਗੇ ਨਾ ਕੁਛ ਹੋਵੇ ਪਲੀਜ਼। ਲਓ ਜੀ।
ਇੱਕ ਮਿੰਟ ਦੇਖਿਓ। ਸਰਦਾਰ ਜੀ, ਮਾੜਾ ਪਿੱਛੇ ਨੂੰ ਹੋ ਜਾਓ।
ਮਾੜਾ ਪਿੱਛੇ ਨੂੰ ਹੋ ਜਾਓ ਸਾਰੇ ਯਾਰ। ਕੈਮਰਾ ਥੱਲੇ ਕਰ ਲੈ ਯਾਰ, ਮੋਬਾਈਲ ਬਾਕੀ ਆ ਰਿਹਾ ਉਹਨੂੰ ਸਟੇਸ਼ਨ ਤੋਂ ਉੱਪਰ ਦੀ ਉਹਦੀ ਵੈਰੀਫਿਕੇਸ਼ਨ ਕੀਤੀ ਜਾਵੇ।
ਸਰਦਾਰ ਜੀ, ਮਾੜਾ ਪਿੱਛੇ ਹੋ ਜਾਓ, ਠੀਕ ਹੈ।
ਠੀਕ ਹੈ ਜੀ, thank you sir, thank you ਜੀ।